ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਸਾਰੇ ਠੀਕ ਠਾਕ ਜੀ ਸਵਾਗਤ ਹੈ ਤੁਹਾਡਾ ਸੁਨੀਤਾ ਕੁਕਿੰਗ ਚੈਨਲ ਤੇ ਅੱਜ ਆਪਾਂ ਬਣਾਵਾਂਗੇ ਕੱਠਲ ਦੀ ਸਬਜ਼ੀ ਇਹ ਆਪਣੇ ਕੋਲ 300 ਗ੍ਰਾਮ ਕੱਠਲਾ ਤੇ ਇਹਦੇ ਵਿੱਚ ਜਿਹੜੀ ਬੀ ਸੀ ਉਹਦਾ ਆਪਾਂ ਸ਼ਿਰਕਾ ਉਤਾਰ ਲਿਆ ਏ ਬਹੁਤ ਵਧੀਆ ਕਰਕੇ ਆਪਾਂ ਸਬਜ਼ੀ ਕਰਾਂਗੇ ਤਿਆਰ ਬਹੁਤ ਫਾਇਦੇਮੰਦ ਹੁੰਦੀ ਹੈ ਇਹ ਸਬਜ਼ੀ ਤੁਸੀਂ ਵੀ ਆਪਣੇ ਘਰੇ ਜਰੂਰ ਬਣਾਇਓ ਉਥੇ ਨੂੰ ਆਪਾਂ ਦੱਸ ਦਿਆਂ ਕਿ ਆਪਾਂ ਕਿਸ ਤਰੀਕੇ ਨਾਲ ਸਬਜ਼ੀ ਨੂੰ ਕਰਾਂਗੇ ਤਿਆਰ ਇੱਧਰ ਆਪਾਂ ਗੈਸ ਦੇ ਵਿੱਚ ਪਾਣੀ ਨੂੰ ਉਬਾਲਣ ਲਈ ਰੱਖਤਾ ਸੀ ਠੀਕ ਹੈ ਜੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਨਮਕ ਦਾ ਨਮਕ ਵਾਲੇ ਪਾਣੀ ਦੇ ਵਿੱਚ ਆਪਾਂ ਕઠਲ ਨੂੰ ਬਾਲਾ ਦਵਾਵਾਂਗੇ ਠੀਕ ਹੈ ਜੀ ਨਾਲੇ ਪਾਵਾਂਗੇ ਆਪਾਂ ਥੋੜੀ ਜਿਹੀ ਹਲਦੀ ਹੁਣ ਆਪਾਂ ਇਹਨੂੰ ਇੱਕ ਚਮਚੇ ਦੇ ਜਗ੍ਹਾ ਨਾਲ ਚੰਗੀ ਤਰ੍ਹਾਂ ਲਾ ਦਾਂਗੇ ਤੇ 1 ਮਿੰਟ ਤੋਂ ਬਾਅਦ ਫਿਰ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਕઠਲ ਲਓ ਜੀ ਇੱਕ ਕੁਵਾਲਾ ਔਨ ਤੇ ਆਪਾਂ ਇਹਨੂੰ ਮੀਡੀਅਮ ਗੈਸ ਤੇ ਰੱਖਾਂਗੇ। ਜ਼ਿਆਦਾ ਬਾਲ ਆਪਾਂ ਨਹੀਂ ਦਿਵਾਉਣਾ ਨਹੀਂ ਤਾਂ ਇਹ ਘੁੱਲ ਜੂਗਾ ਠੀਕ ਹੈ ਜੀ। ਲਓ ਜੀ ਆਪਾਂ ਸਾਰੇ ਕਟੜੇ ਨੂੰ ਦੇ ਚਪਾਤਾ ਤੇ ਹੁਣ ਆਪਾਂ ਇੱਕ ਚਮਚੇ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਜੀ ਨੂੰ ਘਰ ਦਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਤੇ ਨਾਲ ਹੀ ਕਰਦੇ ਆਪਾਂ ਮਸਾਲਾੇ ਬਣਾਉਣ ਦੀ ਤਿਆਰੀ। ਮਸਾਲੇ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਆਪਾਂ ਕੀ ਕੀ ਲਿਆ ਇਹਦੇ ਵਿੱਚ ਆਪਾਂ 5-6 ਲਈ ਨੀ ਪਿਆਜ਼ ਅਦਰਕ ਲਸਣ ਟਮਾਟਰ ਤੇ ਹਰੀਆਂ ਮਿਰਚਾਂ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਕੇ ਛੋਛੋਟੇ ਟੁਕੜਿਆਂ 'ਚ ਕੱਟਦੇ ਆ ਠੀਕ ਹੈ ਜੀ ਲਓ ਜੀ ਸਾਰੇ ਮਸਾਲੇ ਨੂੰ ਆਪਾਂ ਕੱਟ ਲਿਆ ਏ ਇਹ ਸਾਰਾ ਮਸਾਲਾ ਆਪਾਂ ਕੁੱਕਰ ਰਹੀ ਤਿਆਰ ਕਰਾਂਗੇ ਠੀਕ ਹੈ ਜੀ ਇਹਦਰ ਆਪਣੇ ਕੋਲੇ ਨੇ ਸੁੱਕੇ ਮਸਾਲੇ ਸੁੱਕੇ ਮਸਾਲੇ ਵਿੱਚ ਵੱਡੀ ਲਾਚੀ ਛੋਟੀ ਲਾਚੀ ਜੀਰਾ ਕਾਲੀ ਮਿਰਚ ਅਜਵੈਨ ਸੌਂਫ ਲਾਲ ਮੱਟੀ ਸੁੱਕੀ ਤੇ ਤੀਜ ਪੱਤਾ ਇਸ ਤਰੀਕੇ ਚ ਆਪਾਂ ਸਾਰੇ ਮਸਾਲੇ ਪਾਵਾਂਗੇ ਤੇ ਇੱਕਦਰ ਆਪਣਾ ਕਠਲ ਵੀ ਉਬਲ ਕੇ ਤਿਆਰ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਨੂੰ ਕੱਟ ਲਾਂਗੇ ਟੋਕਰੀ ਦੇ ਵਿੱਚ ਲਓ ਜੀ ਸਾਰਾ ਕਠਲ ਆਪਣਾ ਤਿਆਰ ਹੋ ਚੁੱਕਿਆ ਵਾ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ ਅੱਧਾ ਕੱਚਾ ਹੀ ਰੱਖਣਾ ਸਾਰਾ ਪਾਣੀ ਆਪਾਂ ਇਹਦਾ ਕੱਢਤਾ ਹੈ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਟੋਕਰੀ ਦੇ ਵਿੱਚ ਛਾਲ ਲਾਂਗੇ ਤੇ ਅੱਧੇ ਘੰਟੇ ਲਈ ਆਪਾਂ ਇਹਨੂੰ ਰੱਖਾਂਗੇ ਤਾਂ ਕਿ ਇਹਦਾ ਪਾਣੀ ਸਾਰਾ ਸੁੱਕ ਜੇ ਕਿਉਂਕਿ ਆਪਾਂ ਇਹਨੂੰ ਬਾਅਦ ਵਿੱਚ ਫਰਾਈ ਕਰਨਾ ਤੇਲ ਦੇ ਵਿੱਚ ਇਹਦਾ ਪਾਣੀ ਨਹੀਂ ਆਉਣਾ ਚਾਹੀਦਾ ਠੀਕ ਹੈ ਜੀ ਨਹੀਂ ਤੇ ਉਹ ਸਾਰਾ ਆਪਣਾ ਤੇਲ ਆਪਣੇ ਮੋਤੀ ਪੈਸਾ ਕਰਦਾ ਮਤਲਬ ਇਸੇ ਕਰਕੇ ਤੁਸੀਂ ਇਹਦਾ ਸਾਰਾ ਪਾਣੀ ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ ਹੈ ਦੇਖੋ ਜੀ ਕਿਤੇ ਜੀ ਬਿਲਕੁਲ ਵੀ ਪਾਣੀ ਨਹੀਂ ਹੈਗਾ ਕਿ ਹੁਣ ਆਪਾਂ ਇਹਨੂੰ ਕਰਕੇ ਤਲਣ ਦੀ ਤਿਆਰੀ ਅਪਾ ਫਰਾਈ ਪੈਨ ਦੇ ਵਿੱਚ ਸਰੋਂ ਦਾ ਤੇਲ ਪਾਇਆ ਸੀ ਉਹਨੂੰ ਚੰਗੀ ਤਰ੍ਹਾਂ ਉਬਾਲ ਲਿਆ ਸੀ ਤੇ ਹੁਣ ਆਪਾਂ ਬਹੁਤੀ ਵਿੱਚ ਪਾ ਰਹੇ ਹਾਂ ਕੱਠਲ ਇੱਕ ਇੱਕ ਪੀਸ ਕਰਕੇ ਤੁਸੀਂ ਪਾ ਸਕਦੇ ਹੋ ਤੇ ਗੈਸ ਨੂੰ ਆਪਾਂ ਰੱਖਾਂਗੇ ਮੀਡੀਅਮ ਤਾਂ ਕਿ ਬਹੁਤ ਵਧੀਆ ਆਪਣਾ ਕੱਠਲ ਫਰਾਈ ਹੋਵੇ ਇਹ ਸਬਜ਼ੀ ਦੇ ਬਹੁਤ ਜ਼ਿਆਦਾ ਫਾਇਦੇ ਆ ਸਿਹਤ ਲਈ ਬਹੁਤ ਜ਼ਿਆਦਾ ਚੰਗੀ ਹੈ ਤੁਸੀਂ ਵੀ ਜ਼ਰੂਰ ਬਣਾਓ ਆਪਣੇ ਘਰੇ ਲਓ ਜੀ ਹੁਣ 2 ਮਿੰਟ ਬਾਅਦ ਆਪਾਂ ਇਹਨਾਂ ਦਾ ਪਾਸਾ ਪਲਟ ਦਾਂਗੇ ਤਾਂ ਕਿ ਦੋਨੇ ਸਾਈਡ ਚੰਗੀ ਤਰ੍ਹਾਂ ਆਪਣੇ ਕਠਲ ਫਰਾਈ ਹੋ ਜੇ। ਜੀ ਇਸੇ ਤਰੀਕੇ ਨਾਲ ਤੁਸੀਂ ਹਲਕੇ ਜਿਹੇ ਹੱਥਾਂ ਨਾਲ ਸਾਰੇ ਇਹਨੂੰ ਪਲਟ ਦਿਓ ਤੇ ਆਪਾਂ ਸਾਰੇ ਕਠਲ ਨੂੰ ਇਸੇ ਤਰੀਕੇ ਦੇ ਨਾਲ ਹੀ ਬਣਾ ਲੈਣਾ। ਜਦੋਂ ਵੀ ਤੁਸੀਂ ਇਹ ਸਬਜ਼ੀ ਬਣਾਈ ਇਹਨੂੰ ਫਰਾਈ ਕਰਕੇ ਹੀ ਬਣਾਇਓ ਤਾਂ ਹੀ ਇਹਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੋਗਾ ਇਹਨੂੰ ਆਪਾਂ ਸੁੱਕੀ ਸਬਜ਼ੀ ਵੀ ਬਣਾ ਸਕਦੇ ਆਂ ਸੁੱਕੀ ਸਬਜ਼ੀ ਲਈ ਵੀ ਬਣਾ ਸਕਦੇ ਆਂ ਰਸੇਦਾਰ ਵੀ ਬਣਾ ਸਕਦੇ ਆਂ ਤੜੀ ਵਾਲੀ ਵੀ ਬਣਾ ਸਕਦੇ ਆਂ ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸੇ ਤਰੀਕੇ ਨਾਲ ਸਬਜ਼ੀ ਨੂੰ ਤਿਆਰ ਕਰ ਸਕਦੇ ਆਂ ਲੋ ਜੀ ਹੁਣ ਆਪਾਂ ਦੇਖੋ ਕਿੰਨਾ ਵਧੀਆ ਕਟਨ ਫਰਾਈ ਹੋ ਚੁੱਕਿਆ ਹੁਣ ਆਪਾਂ ਇਹਨੂੰ ਕੱਟਾਂਗੇ ਇੱਕ ਪਲੇਟ ਦੇ ਵਿੱਚ ਸਾਰੇ ਕਠਲ ਨੂੰ ਆਪਾਂ ਇਸੇ ਤਰ੍ਹਾਂ ਪਲੇਟ ਦੇ ਵਿੱਚ ਕੱਢ ਲਾਂਗੇ। ਲੋ ਜੀ ਇਸੇ ਤਰ੍ਹਾਂ ਆਪਾਂ ਹੁਣ ਸਾਰੇ ਕਠਲ ਨੂੰ ਫਰਾਈ ਕਰ ਲੈਣਾ। ਤੇ ਹੁਣ ਆਪਾਂ ਇੱਕ ਕੜਚੀ ਪਾਈ ਐ ਸਰੋਂ ਦੇ ਤੇਲ ਦੀ ਇਹਨੂੰ ਚੰਗੀ ਤਰ੍ਹਾਂ ਫੇਰ ਧੂਆਂ ਕੱਢਾਂਗੇ ਆਪਾਂ ਤੇਲ ਦਾ। ਤਾਂ ਕਿ ਆਪਾਂ ਤੇਲ ਚੰਗੀ ਤਰ੍ਹਾਂ ਤੱਕ ਜਾਵੇ ਤੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਸਾਰੇ ਮਸਾਲੇ ਸੁੱਕੇ ਇਹਨੂੰ ਵੀ 1 ਮਿੰਟ ਦੇ ਲਈ ਆਪਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨਾਂਗੇ ਤੇ ਨਾਲ ਹੀ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਅਦਰਕ ਲਸਣ ਪਿਆਜ਼ ਵੀ ਆਪਾਂ ਨਾਲ ਹੀ ਪਾ ਦਾਂਗੇ ਆਪਾਂ ਸਾਰਾ ਮਸਾਲਾ ਬਿਨਾਰਾ ਹੀ ਤਿਆਰ ਕਰਾਂਗੇ ਨਾਲੇ ਆਪਣੇ ਸਮੇਂ ਦੀ ਬਚਤ ਹੋਊਗੀ ਤੇ ਮਸਾਲਾ ਵੀ ਬਹੁਤ ਵਧੀਆ ਬਣ ਕੇ ਹੋਊਗਾ ਤਿਆਰ ਲੋ ਜੀ ਹਰੀਆਂ ਮਿਰਚਾਂ ਤੇ ਟਮਾਟਰ ਵੀ ਆਪਾਂ 1 ਮਿੰਟ ਬਾਅਦ ਨਾਲ ਹੀ ਪਾ ਦਾਂਗੇ। ਤੇ ਚੰਗੀ ਤਰ੍ਹਾਂ ਆਪ ਹਲਾ ਕੇ ਹੋਣਾ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਗੈਸ ਨੂੰ ਆਪਾਂ ਕਰਤਾ ਮੀਡੀਅਮ। 1 ਚਮਚਾ ਆਪਾਂ ਨਮਕ ਦਾ ਪਾਵਾਂਗੇ ਕਿਉਂਕਿ ਆਪਾਂ ਅੱਧਾ ਚਮਚਾ ਪਹਿਲਾਂ ਜਦੋਂ ਆਪਾਂ ਕਟਰ ਦੀ ਸਬਜ਼ੀ ਨੂੰ ਮਨਾ ਰਹੇ ਸੀ ਉਹਦੇ ਵਿੱਚ ਪਾਇਆ ਸੀ ਠੀਕ ਹੈ ਜੀ ਇਸੇ ਕਰਕੇ ਨਾ ਮ ਕੁਸੀ ਆਪਣੇ ਹਿਸਾਬ ਨਾਲ ਪਾਇਓ ਵੱਧ ਘੱਟ ਹੋ ਸਕਦਾ ਠੀਕ ਹੈ ਜੀ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਕਸ਼ਮੀਰੀ ਮਿਰਚ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਲਾਲ ਮਿਰਚ ਆਪਾਂ ਜ਼ਿਆਦਾ ਐਡ ਨਹੀਂ ਕਰਾਂਗੇ ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ ਥੋੜੀ ਜਿਹੀ ਹਲਦੀ ਆਪਾਂ ਹੋਰ ਪਾਵਾਂਗੇ ਤੇ ਅੱਧਾ ਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਮਸਾਲੇ ਦਾ ਠੀਕ ਹੈ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਕਦੋਂ ਮਟਲੀ ਆਪਾਂ ਚੰਗੀ ਤਰ੍ਹਾਂ ਹਲਦੀ ਤੇ ਮਸਾਲਿਆਂ ਨੂੰ ਭੁੰਨਾਗੇ ਤਾਂ ਕਿ ਇਹਦੀ ਕੋਈ ਵੀ ਸਮੈਲ ਨਾ ਆਵੇ ਹਲਦੀ ਦਾ ਕੱਚਾਪਨ ਆਪਾਂ ਨਹੀਂ ਆਣਾ ਚਾਹੀਦਾ ਲਓ ਜੀ ਆਪਾਂ ਇੱਕ ਦੋ ਮਿੰਟ ਲਈ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਿਆਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਇਸ ਤਰ੍ਹਾਂ ਤੁਸੀਂ ਮਸਾਲਾ ਜ਼ਰੂਰ ਬਣਾਇਓ ਜੀ ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋਊਗਾ ਤੇ ਹੁਣ ਆਪਾਂ ਇੱਕ ਗਲਾਸ ਪਾਏ ਛੋਟਾ ਗਲਾਸ ਆਪਣੇ ਕੋਲੇ ਇੱਕ ਗਲਾਸ ਪਾਣੀ ਦਾ ਪਾਤਾ ਆਪਾਂ ਮੈਜ਼ਰਮੈਂਟ ਦੇ ਹਿਸਾਬ ਨਾਲ ਜੇ ਤੁਹਾਡੇ ਕੋਲੇ ਵੱਡਾ ਗਲਾਸ ਆ ਤੁਸੀਂ ਫਿਰ ਅੱਧਾ ਗਲਾਸ ਹੀ ਪਾਣੀ ਦਾ ਪਾਓ ਠੀਕ ਹੈ ਜੀ ਤੇ ਹੁਣ ਆਪਾਂ ਇਹਦੀਆਂ 5-6 ਵਿਸਲਾਂ ਮਰਜਾਵਾਂਗੇ ਤੇ ਲਾਸਟ ਵਾਲੀ ਵਿਸਲ ਦੀ ਆਪਾਂ ਆਪ ਨਹੀਂ ਕੱਢਾਂਗੇ ਠੀਕ ਹੈ ਜੀ ਲਓ ਜੀ ਦੇਖ ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਸੋਹਣਾ ਆਪਣੇ ਸਬਜ਼ੀ ਦਾ ਕਲਰ ਆਇਆ ਏ ਐਸੇ ਤਰ੍ਹਾਂ ਤੁਸੀਂ ਮਸਾਲਾ ਬਣਾ ਕੇ ਕਰਿਓ ਤਿਆਰ ਬਹੁਤ ਵਧੀਆ ਬਣਦਾ ਆਪਾਂ ਹੁਣ ਚੈੱਕ ਕਰਦੇ ਆ ਕਿ ਆਪਣੇ ਸਾਰੇ ਪਿਆਜ਼ ਚੰਗੀ ਤਰ੍ਹਾਂ ਖੋਲ ਗਏ ਨੇ ਤੇ ਆਪਾਂ ਹਲਕੇ ਜਿਹੇ ਹੱਥਾਂ ਨਾਲ ਕੜਚੀ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਫੇਰ ਦਾਂਗੇ ਤਾਂ ਕਿ ਜੋ ਕੋਈ ਮੜਾ ਮੋਟਾ ਪਿਆਜ਼ ਆਪਾਂ ਰਹਿ ਗਿਆ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਬਹੁਤ ਵਧੀਆ ਮਸਾਲਾ ਕੁੱਕਰ ਦੇ ਵਿੱਚ ਬਣੀ ਕੇ ਤਿਆਰ ਹੁੰਦਾ ਤੇ ਇਹਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਲੋ ਜੀ ਇਸੇ ਤਰੀਕੇ ਨਾਲ ਆਪਾਂ ਸਾਰੇ ਮਸਾਲੇ ਨੂੰ ਇਸ ਤਾਂ ਹੀ ਥੇ ਦਾਂਗੇ ਜਿਹੜੇ ਲੋਕ ਚਿਕਨ ਵਗੈਰਾ ਨਹੀਂ ਖਾਂਦੇ ਉਹਨੂੰ ਕੱਠਲ ਦੀ ਸਬਜ਼ੀ ਜ਼ਰੂਰ ਖਾਣੀ ਚਾਹੀਦੀ ਹੈ ਕਿਉਂਕਿ ਇਹਦਾ ਟੇਸਟ ਵੀ ਇਹਦੀ ਤਾਕਤ ਇਹਦਾ ਟੇਸਟ ਸਭ ਕੁਝ ਉਸੇ ਤਰੀਕੇ ਨਾਲ ਹੀ ਆਂਦਾ ਠੀਕ ਹੈ ਜੀ ਲਓ ਜੀ ਆਪਾਂ ਸਾਰੇ ਕੱਠਲ ਨੂੰ ਤੜਕਾ ਮਸਾਲੇ ਦੇ ਵਿੱਚ ਪਾ ਦਾਂਗੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ 1 ਮਿੰਟ ਲਈ ਆਪਾਂ ਮਸਾਲੇ ਦੇ ਵਿੱਚ ਵੀ ਚੰਗੀ ਤਰ੍ਹਾਂ ਕੱਠਲ ਨੂੰ ਭੁੰਨਾਂਗੇ ਤਾਂ ਕਿ ਸਾਰਾ ਮਸਾਲਾ ਆਪਣਾ ਚੰਗੀ ਤਰ੍ਹਾਂ ਘੱਟ ਹਲ ਨੂੰ ਲੱਗ ਜਾਵੇ ਲੋ ਜੀ 1-2 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਿਆ ਤੁਸੀਂ ਆਪ ਦੇਖ ਸਕਦੇ ਹੋ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਹਿਸਾਬ ਨਾਲ ਪਾਣੀ ਜਿੰਨੀ ਤੁਸੀਂ ਤੜੀ ਰੱਖਣੀ ਹੈ ਜੇ ਤੁਸੀਂ ਸੁੱਕਾ ਰੱਖਣਾ ਚਾਹੋ ਤਾ ਸੁੱਕਾ ਵੀ ਬਣਾ ਸਕਦੇ ਹਾਂ ਠੀਕ ਹੈ ਜੀ ਜਿੰਨੀ ਕਿ ਤੁਸੀਂ ਗਰੇਵੀ ਆਖਣਾ ਚਾਹੁੰਦੇ ਹੋ ਉੰਨੀ ਕੁ ਤੁਸੀਂ ਲੈ ਸਕਦੇ ਹੋ ਆਪਾਂ ਇਹਦੇ ਵਿੱਚ ਪਾਵਾਂਗੇ 1.5 ਤੋਂ 3 ਗਲਾਸ ਪਾਣੀ ਤੇ ਕਿਉਂਕਿ ਆਪਾਂ ਇਹਨੂੰ ਤਰੀਆ ਵਾਲਾ ਬਣਾਉਣਾ ਠੀਕ ਹੈ ਜੀ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦਾਂਗੇ ਤੇ ਥੋੜਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ ਲਓ ਜੀ ਠੀਕ ਹੈ ਜੀ ਹੁਣ ਆਪਾਂ ਇਸੇ ਤਰੀਕੇ ਨਾਲ ਕੱਠਲ ਦੀ ਸਬਜ਼ੀ ਨੂੰ ਤਿਆਰ ਕਰਾਂਗੇ ਹੁਣ ਆਪਾਂ ਕੁੱਕਰ ਨੂੰ ਬੰਦ ਕਰਦਾ ਹੈ ਕਿ ਤੇ ਸਿਰਫ 2 ਵਿਸਲਾ ਰਹੀ ਆਪਾਂ ਇਹਨੂੰ ਕਰਾਂਗੇ ਤਿਆਰ ਉਸੇ ਜ਼ਿਆਦਾ ਵਿਸਲਾ ਇਹਦੇ ਨਹੀਂ ਬਝਾਉਣੀਆਂ ਨਹੀਂ ਤਾਂ ਖੁੱਲ ਜਾਊਗਾ ਠੀਕ ਹੈ ਜੀ ਲੋ ਜੀ 2 ਵਿਸਲਾ ਆ ਗਈਆਂ ਨੇ ਤੇ ਤੁਸੀਂ ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣਕੀ ਹੋਈ ਹੈ ਤਿਆਰ ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਜਿਹੜਾ ਤੋਕੇ ਰੱਖਿਆ ਸੀ ਉਹਨੂੰ ਵੀ ਆਪਾਂ ਸਬਜ਼ੀ ਦੇ ਵਿੱਚ ਐਡ ਕਰਾਂਗੇ ਜੋ ਜੁੜਾ ਪਰੰਤੂ ਦੁਬਾਰਾ ਕੁੱਕਰ ਨੂੰ ਫੇਰ ਬੰਦ ਕਰ ਦਾਂਗੇ 1 ਮਿੰਟ ਲਈ ਤਾਂ ਕਿ ਆਪਣਾ ਕਲਰ ਬਹੁਤ ਵਧੀਆ ਬਣ ਕੇ ਤਿਆਰ ਹੋਵੇ ਸਬਜੀ ਦਾ ਦੇਖੋ ਜੀ ਕਿੰਨੀ ਵਧੀਆ ਸਬਜੀ ਬਣ ਕੇ ਤਿਆਰ ਹੋਈ ਹੈ ਤੁਸੀਂ ਵੀ ਇਸੇ ਤਰੀਕੇ ਨਾਲ ਆਪਣੇ ਘਰ ਜਰੂਰ ਬਣਾਇਓ ਇਸ ਵੀਡੀਓ ਨੂੰ ਲਾਈਕ শেয়ার ਕਮੈਂਟ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿਲਦੇ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ ਓਕੇ ਜੀ ਥੈਂਕ ਯੂ